ਨੇ ਜਿਹੜਾ ਬੜੀ ਜੱਦੋਜਹਿਦ ਕੀਤੀ ਕਿ ਇਸ ਤੱਕੜੀ ਦੇ ਚੋਣ ਨਿਸ਼ਾਨ ਨੂੰ ਰੱਦ ਕਰਾਇਆ ਜਾਵੇ, ਪਰ ਇਹਨਾਂ ਨੇ ਆਪਣੀ ਦ੍ਰਿੜਤਾ ਰੱਖੀ ਔਰ ਲੋਕਾਂ ਤੇ ਵਿਸ਼ਵਾਸ ਰੱਖਿਆ, ਪ੍ਰਭੂ ਦਾ ਆਸਰਾ ਲੈ ਕੇ ਤੁਰ ਪਏ ਵੀ ਜੋ ਵੀ ਹੋਏਗਾ ਅਸੀਂ ਚੋਣ ਲੜਨੀ, ਕਿਉਂਕਿ ਅਸੀਂ ਚੋਣ ਨਿਸ਼ਾਨ ਤੱਕੜੀ ਨੂੰ ਆਂਚ ਨਹੀਂ ਆਉਣ ਦੇਣੀ, ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਨੂੰ ਮਰਨ ਨਹੀਂ ਦੇਣਾ। ਪਰ ਦੁੱਖ ਦੀ ਗੱਲ ਹੈ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ, ਉਹਨਾਂ ਨੇ ਇਹ ਨਹੀਂ ਸੋਚਿਆ ਕਿ ਤੁਸੀਂ ਸਾਨੂੰ ਬਹੁਤ ਮਿਹਨਤ ਕਰਨ ਵਾਸਤੇ ਕਿਹਾ ਸੀਗਾ, ਸਾਨੂੰ ਹੁਕਮ ਲਾਇਆ ਸੀਗਾ ਕਿ ਤੁਸੀਂ ਕੈਂਡੀਡੇਟ ਲੱਭੋ। ਅਸੀਂ ਯਤਨ ਕੀਤੇ, ਪੰਜ ਸੱਤ ਕੈਂਡੀਡੇਟ ਸਾਹਮਣੇ ਆਏ। ਬਕਾਇਦਾ ਸਾਰੇ ਲੀਡਰਾਂ ਨੇ ਬੈਠ ਕੇ, ਜਿਹਨਾਂ ਦੀ ਡਿਊਟੀ ਲੱਗੀ ਸੀ ਸਾਰੇ, ਭਾਵੇਂ ਉਹ ਵਡਾਲਾ ਸਾਹਿਬ ਸਨ, ਭਾਵੇਂ ਉਹ ਆਪਣੇ ਕੇਪੀ ਸਾਹਿਬ ਸਨ, ਡਾਕਟਰ ਸੁੱਖੀ ਸਨ, ਅਸੀਂ ਤੇ ਜ਼ਿਲ੍ਹੇ ਦੀ ਸ਼ਹਿਰੀ ਜਥੇਬੰਦੀ ਸਾਰੀ ਸੀ ਤੇ ਨਾਲ ਸਰਕਲਾਂ ਦੇ ਜਿਹੜੇ ਇੰਚਾਰਜ ਸਨ, ਉਹਨਾਂ ਨਾਲ ਸਲਾਹ ਕਰਕੇ ਅਸੀਂ ਇਹ ਫੈਸਲਾ ਕੀਤਾ ਕਿ ਜਿਹੜਾ ਸਭ ਤੋਂ ਮਿਹਨਤੀ, ਸਭ ਤੋਂ ਕੁਰਬਾਨੀ ਕਰਨ ਵਾਲਾ ਔਰ ਸਭ ਤੋਂ ਸਿੰਸੀਅਰ ਤੇ ਡੈਡੀਕੇਟਡ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਸੀ ਜਥੇਦਾਰ ਪ੍ਰੀਤਮ ਸਿੰਘ ਜੀ, ਉਹਦੇ ਪਰਿਵਾਰ ਬੀਬੀ ਸੁਰਜੀਤ ਕੌਰ ਨੂੰ ਇਹਦੇ ਕੈਂਡੀਡੇਟ ਬਣਾਇਆ ਜਾਵੇ ਔਰ ਸਰਬਸੰਮਤੀ ਨਾਲ ਬਣਾਇਆ। ਇਹ ਨਹੀਂ ਕਿ ਕਿਸੇ ਦੇ ਇੱਕ ਦੇ ਕਹਿਣ ਦੇ ਉੱਤੇ ਬਣਾਇਆ। ਬਾਦਲ ਸਾਹਿਬ ਨੂੰ ਸਮੇਂ-ਸਮੇਂ ਦੇ ਨਾਲ ਅਸੀਂ ਦੱਸਦੇ ਰਹੇ ਔਰ ਬਾਦਲ ਸਾਹਿਬ ਨੇ ਹਾਂ ਕੀਤੀ ਕਿ ਠੀਕ ਹੈ, ਉਹੀ ਤੁਹਾਨੂੰ ਸੂਟ ਕਰਦਾ ਤੇ ਉਹੀ ਤੁਸੀਂ ਬਣਾ ਲਓ। ਫਿਰ ਬਾਅਦ ਵਿੱਚ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਆਪਣਾ ਚੋਣ ਨਿਸ਼ਾਨ ਵਾਸਤੇ ਟਿਕਟ ਲੈ ਜਾਓ। ਅਸੀਂ ਬੰਦਾ ਭੇਜਿਆ, ਚੋਣ ਨਿਸ਼ਾਨ ਲਈ ਟਿਕਟ ਭੇਜੀ ਹੈ। 21 ਤਰੀਕ ਨੂੰ ਅਸੀਂ ਪੇਪਰ ਫਾਈਲ ਕੀਤੇ ਹੈ। 21 ਫਾਈਲ ਕਰਨ ਤੋਂ ਬਾਅਦ 24 ਤੱਕ ਸਾਰੀ ਜਿਹੜੀ ਸੀ ਕਿਰਿਆ ਉਹ ਪੂਰੀ ਹੋ ਗਈ। 25 ਤਰੀਕ ਨੂੰ ਸਾਰਾ ਸਮਾਪਤੀ ਹੋ ਗਿਆ। ਪਰ ਦੁੱਖ ਦੀ ਗੱਲ ਹੈ ਕਿ ਉਹ ਪਾਰਟੀ ਜਿਹੜੀ 104 ਸਾਲ ਪੁਰਾਣੀ ਹੋਵੇ, ਅੱਜ ਉਹ ਪਾਰਟੀ ਇੱਥੋਂ ਜੇ ਭੱਜਣ ਦੀ ਕੋਸ਼ਿਸ਼ ਕਰੇ ਤਾਂ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ, ਕਿਉਂਕਿ ਇੱਥੇ ਇੰਨੇ ਸਾਰੇ ਸੈਂਟੀਮੈਂਟ ਜੁੜੇ ਹੈ ਕਿ ਸਾਡੇ ਧਾਰਮਿਕ ਤੌਰ ਦੇ ਉੱਤੇ ਜਥੇਬੰਦੀਆਂ ਸਾਰੀਆਂ, ਸਰਦਾਰ ਸੁਰਜੀਤ ਸਿੰਘ ਜੀ ਚੀਮਾ ਸਾਹਿਬ, ਜਿਹੜੇ ਕਿ ਸਾਰੇ ਗੁਰਦੁਆਰੇ 'ਚ ਇਹਨਾਂ ਨੇ ਸਾਡੀ ਮੀਟਿੰਗ ਕਰਾਈ, ਮੇਰਾ ਖਿਆਲ ਹੈ ਕਿ ਕੋਈ ਸਿੱਖ ਨਹੀਂ ਸੀ ਜਿਹਨੇ ਸਾਨੂੰ ਜਵਾਬ ਦਿੱਤਾ ਹੋਵੇ। ਹਰ ਸਿੱਖ ਦੇ ਮਨ ਵਿੱਚ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣਾ। ਇਹ ਪਹਿਲਾਂ ਸੀ ਉਹਨਾਂ ਦੇ ਮਨ 'ਚ ਕਿ ਭਾਵੇਂ ਬਾਦਲ ਤੋਂ ਬਿਨਾਂ ਵੀ ਹੁੰਦਾ ਨਾ, ਤਾਂ ਵੀ ਅਸੀਂ ਵੋਟ ਪਾਉਣੀ ਸੀ। ਪਰ ਅੱਜ ਉਹ ਸਾਰੀ ਜ਼ਿੰਮੇਵਾਰੀ ਸਮਝ ਰਹੇ ਹੈ ਕਿ ਜੇ ਇਹਨਾਂ ਨੇ ਮਜ਼ਾਕ ਉਡਾਇਆ ਆਪਣੀ ਪਾਰਟੀ ਦਾ, ਇਹਨਾਂ ਨੇ ਆਪਣੀ ਪ੍ਰਧਾਨਗੀ ਦੀ ਭੂਮਿਕਾ ਨੂੰ ਅੱਜ ਇੱਥੋਂ ਪਰੇ ਕਰ ਲਿਆ, ਤਾਂ ਅਸੀਂ ਚੋਣ ਲੜਾਂਗੇ, ਕਿਉਂਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਇੱਥੇ ਖਤਮ ਨਹੀਂ ਹੋਣ ਦੇਣਾ, ਉਹਦਾ ਨਾਂ ਨਿਸ਼ਾਨ ਉੱਚਾ ਕਰਾਂਗੇ, ਨੀਵਾਂ ਨਹੀਂ ਹੋਣ ਦੇਣਾ। ਸੋ ਮੈਂ ਸਮਝਦੀ ਹਾਂ ਕਿ ਸਰਦਾਰ ਸੁਰਜੀਤ ਸਿੰਘ ਜੀ ਚੀਮਾ ਸਾਹਿਬ ਸਾਡੇ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਹੈ ਸ਼੍ਰੋਮਣੀ ਕਮੇਟੀ ਦੇ ਵਿੱਚ। ਇਹਨਾਂ ਦਾ ਮੇਰੇ ਖਿਆਲ 90 ਸਾਲ ਦੀ ਉਮਰ ਹੋ ਗਈ ਹੈ, ਇਹ ਦਿਨ ਰਾਤ ਇੱਕ ਕਰਕੇ ਫਿਰਨ ਡਏ। ਤੁਸੀਂ ਦੇਖੋ ਕਿ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਨਾਲ ਕਿੰਨੀ ਅਟੈਚਮੈਂਟ ਹੈ, ਕਿੰਨਾ ਉਹਨਾਂ ਦੇ ਮਨ ਦੇ ਉੱਤੇ ਅੱਜ ਚਾਅ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੈਂਡੀਡੇਟ ਜਿਤਾਈਏ। ਤੇ ਲੋਕ ਜਿਹੜੇ ਚਾਹੁੰਦੇ ਸ਼੍ਰੋਮਣੀ ਅਕਾਲੀ ਦਲ ਨੂੰ, ਪਰ ਪ੍ਰਧਾਨ ਸਾਹਿਬ ਹੀ ਨਹੀਂ ਚਾਹੁੰਦੇ ਸ਼੍ਰੋਮਣੀ ਅਕਾਲੀ ਦਲ ਨੂੰ। ਇਹ ਗਲਤੀਆਂ ਤੇ ਗਲਤੀਆਂ ਜਿਹੜੀਆਂ, ਇਸੇ ਕਰਕੇ ਲੋਕਾਂ ਦਾ ਦਿਲ ਟੁੱਟ ਰਿਹਾ। ਸਾਡੇ ਸਾਰੇ ਹੀ ਜਿਹੜੇ ਨੇਤਾ ਜਾਂ ਲੀਡਰ ਸਾਹਿਬ ਸਾਡੇ ਆ, ਉਹ ਸਾਰੇ ਇੱਥੇ ਆ ਰਹੇ ਆ, ਸਾਰੇ ਦੀ ਅਸੀਂ ਪੈਰਵੀ ਕਰਾਂਗੇ। ਵੋਟ ਕਿੰਨੀ ਪੈਂਦੀ ਹੈ, ਕਿੰਨੀ ਨਹੀਂ ਪੈਂਦੀ, ਉਹ ਪਰਮਾਤਮਾ ਦੇ ਹੱਥ 'ਚ ਹੈ।
ਉਹ ਲੋਕਾਂ ਦੀ ਸੋਚ ਹੈ, ਲੋਕਾਂ ਨੇ ਵੋਟ ਪਾਉਣੀ ਹੈ, ਕਿਹਨੂੰ ਪਾਉਣੀ ਹੈ, ਕਿਉਂਕਿ ਵੋਟਰ ਨੂੰ ਅਸੀਂ ਮਜਬੂਰ ਨਹੀਂ ਕਰ ਸਕਦੇ। ਪਰ ਇਹ ਜ਼ਰੂਰ ਕਰਾਂਗੇ ਕਿ ਅੱਜ ਜਿਹੜਾ ਮਜ਼ਾਕ ਉੱਡਿਆ ਇੱਕ ਗਰੀਬ ਪਰਿਵਾਰ ਦਾ, ਜਿਹਨੂੰ ਮੇਰੇ ਪਾਤਸ਼ਾਹ ਨੇ ਗਲ ਨਾਲ ਲਾਇਆ, ਜਿਹਨੇ ਕਿਹਾ ਇਨ ਗਰੀਬ ਸਿੱਖਨ ਕੀ ਮੇਰੀ ਤਾਕਤ ਜਿਹੜੀ ਹੈ, ਇਨ ਗਰੀਬ ਸਿੱਖਨ ਕੋ ਮੈਂ ਦੂੰ ਪਾਤਸ਼ਾਹੀ, ਇਹ ਉਹਨਾਂ ਦੀ ਬਖਸ਼ਿਸ਼ ਸੀ। ਜਿਹਨੇ ਗੁਰੂ ਨਾਨਕ ਸਾਹਿਬ ਨੇ ਕਿਹਾ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਮੈਂ ਸਮਝਦੀ ਹਾਂ ਕਿ ਜੇ ਅੱਜ ਕੋਈ ਅਮੀਰ ਖੜਾ ਹੋਇਆ ਹੁੰਦਾ, ਸਰਦਾਰ ਸੁਖਬੀਰ ਸਿੰਘ ਬਾਦਲ ਕਦੀ ਕਾਗਜ਼ ਵਾਪਸ ਨਾ ਲੈ ਸਕਦਾ। ਇੱਕ ਐਗਜ਼ਾਮਪਲ ਹੈ, ਸਾਡਾ ਵਲਟੋਹਾ ਸਾਹਿਬ ਲੜ ਰਹੇ ਸੀ ਚੋਣ ਤਰਨ ਤਾਰਨ ਤੋਂ, ਵਲਟੋਹੇ ਤੋਂ, ਖਡੂਰ ਸਾਹਿਬ ਹਲਕੇ ਤੋਂ। ਸਾਰਾ ਪੰਜਾਬ ਜ਼ੋਰ ਲਾ ਕੇ ਬਹਿ ਗਿਆ ਕਿ ਵਾਪਸ ਕਰ ਲਓ। ਕਹਿੰਦੇ ਸੀ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਕਿੱਦਾਂ ਵਾਪਸ ਕੀਤਾ ਜਾ ਸਕਦਾ? ਸਾਰੇ ਲੋਕਾਂ ਨੇ ਕਿਹਾ ਕਿ ਤੁਸੀਂ ਇਹਨੂੰ ਬਿਠਾ ਦਿਓ, ਦੋ ਪੰਥਕ ਉਮੀਦਵਾਰ ਖੜੇ ਆ, ਤਿੰਨ। ਚਲੋ ਅਸੀਂ ਵੀ ਕਹਿੰਦੇ ਸੀ ਵੀ ਪਾਰਟੀ ਦਾ ਉਮੀਦਵਾਰ ਨਹੀਂ ਬਹਿਣਾ ਚਾਹੀਦਾ। ਇੱਕ ਅਸੀਂ ਸੀ ਬਾਦਲ ਸਾਹਿਬ ਨੂੰ ਕਿਹਾ ਕਿ ਬਿਠਾਓ ਨਾ, ਪਰ ਉਹਨੂੰ ਚੋਣ ਲੜਨ ਦੀ ਜਿਹੜੀ ਇਜਾਜ਼ਤ ਦਿੱਤੀ ਹੈ, ਉਹਦੇ ਖਿਲਾਫ ਨਾ ਬੋਲੋ, ਆਪਣੇ ਆਪ ਹੀ ਜਿਹਨੂੰ ਲੋਕਾਂ ਨੇ ਵੋਟ ਪਾਉਣੀ ਪਾਓ। ਪਰ ਉੱਥੇ ਤੇ ਕੈਂਡੀਡੇਟ ਵਾਪਸ ਨਹੀਂ ਲਿਆ, ਕਿਉਂਕਿ ਵਲਟੋਹਾ ਸਾਹਿਬ ਦੀ ਡਾਂਗ ਤਕੜੀ ਸੀ। ਵਲਟੋਹਾ ਸਾਹਿਬ ਦੇ ਸਿਆਸੀ ਤੌਰ ਦੇ ਉੱਤੇ ਉਹਨਾਂ ਕੋਲ ਵੱਡੀ ਮਾਇਆ ਹੋ ਸਕਦੀ ਹੈ, ਅਮੀਰੀ ਹੋ ਸਕਦੀ ਹੈ, ਉਦੋਂ ਤੇ ਨਹੀਂ ਇਹਨਾਂ ਨੇ ਕੀਤਾ। ਉਹਦੇ ਬਦਲੇ 'ਚ, ਉਹਦੇ ਕਹਿਣ ਦੇ ਉੱਤੇ ਸਰਦਾਰ ਆਦੇਸ਼ ਪ੍ਰਤਾਪ ਸਿੰਘ ਜੀ ਕੈਰੋਂ, ਜਿਹੜਾ ਮੰਤਰੀ ਰਹੇ ਹੋਣ ਤੇ ਵੱਡਾ ਘਰਾਣੇ ਦਾ ਉਹ ਸ਼ਖਸੀਅਤ ਹੋਵੇ, ਸਰਦਾਰ ਪ੍ਰਤਾਪ ਸਿੰਘ ਜੀ ਕੈਰੋਂ ਵਰਗੇ ਇੱਥੇ ਮੁੱਖ ਮੰਤਰੀ ਰਹੇ ਹੋਣ, ਉਹਦਾ ਪਿਤਾ ਸੁਰਿੰਦਰ ਸਿੰਘ ਕੈਰੋਂ ਐਮਪੀ ਰਹੇ ਹੋਣ, ਔਰ ਉਹ ਆਪ ਕਿੰਨੀ ਵਾਰੀ ਮਿਨਿਸਟਰ ਬਣੇ ਹੈ, ਉਸ ਸ਼ਖਸੀਅਤ ਨੂੰ ਘਰ ਵਿੱਚ ਬਿਠਾਤਾ ਸਿਰਫ ਇਸ ਕਰਕੇ ਕਿ ਤੂੰ ਇਹ ਕਿਉਂ ਕਹਿੰਦੇ ਹੋ ਕਿ ਤੁਸੀਂ ਜੇ ਕੈਂਡੀਡੇਟ ਵਾਪਸ ਲਓ। ਜੇ ਉਹਨੇ ਕਹਿ ਦਿੱਤਾ ਸੀਗਾ, ਨਹੀਂ ਬਿਠਾਇਆ। ਹੁਣ ਕਿਹਾ ਕਿਹਨੇ ਤੁਹਾਨੂੰ? ਕਿਹਾ ਕਿਹਨੇ ਹੈ? ਤੁਹਾਨੂੰ ਅੱਜ ਨਹੀਂ ਪਤਾ ਕਿ 104 ਸਾਲ ਦੀ ਪਾਰਟੀ ਪੁਰਾਣੀ ਹੈ ਔਰ ਸਭ ਤੋਂ ਵੱਡੀ ਪਾਰਟੀ ਹੈ। ਮੈਨੂੰ ਤੇ ਕੱਲ੍ਹ ਵੀ ਬੜਾ ਦੁੱਖ ਲੱਗਾ ਜਦੋਂ ਬੀਬਾ ਹਰਸਿਮਰਤ ਕਹਿ ਰਹੀ ਸੀ ਪਾਰਲੀਮੈਂਟ ਦੇ ਵਿੱਚ, ਛੋਟਾ ਜਿਹਾ ਪੰਜਾਬ, ਛੋਟੀ ਜਿਹੀ ਪਾਰਟੀ। ਕਿਉਂ? ਸਾਡਾ ਤੇ ਇਤਿਹਾਸ ਹੀ ਗੌਰਵਮਈ ਹੈ। ਇਹ ਤੇ ਅਣਖ ਤੇ ਗੈਰਤ ਦੇ ਵਿੱਚੋਂ ਨਿਕਲਿਆ ਹੋਇਆ ਇਤਿਹਾਸ ਹੈ। ਇਹ ਤੇ ਲਹੂ ਭਿੱਜਾ ਇਤਿਹਾਸ ਹੈ। ਇਹ ਤੇ ਸਾਡੇ ਬਜ਼ੁਰਗਾਂ ਦੇ ਸੀਨੇ ਦੀ ਮਿੱਝ ਦੀ ਖੁਰਾਕ ਖਾ ਕੇ ਪਲਿਆ ਹੋਇਆ ਸਾਡਾ ਸ਼੍ਰੋਮਣੀ ਅਕਾਲੀ ਦਲ ਹੈ। ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਨਹੀਂ ਗਲੀਆਂ 'ਚ ਨਿਕਲਿਆ ਹੋਵੇ, ਇਹ ਨਹੀਂ ਕਿਸੇ ਚੌਂਕਾਂ ਵਿੱਚੋਂ ਕਿਸੇ, ਜਿੱਦਾਂ ਕੇਜਰੀਵਾਲ ਨੇ ਕੱਢੀ ਆਪਣੀ ਪਾਰਟੀ ਉਹਦੇ ਵਿੱਚੋਂ, ਧਰਨਿਆਂ ਵਿੱਚੋਂ, ਇਹ ਨਿਕਲੀ ਹੈ ਪਾਰਟੀ ਆਪਣੇ ਖੂਨ ਦੇ ਕੇ, ਆਪਣੇ ਸਰੀਰ ਵਾਰ ਕੇ, ਆਪਣੀਆਂ ਕੁਰਬਾਨੀਆਂ ਦੇ ਕੇ, ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੱਖਾਂ ਦੇ ਸਿਰਜੀ ਪਾਰਟੀ ਹੈ। ਇਹਨੂੰ ਜੇ ਕੋਈ ਆਂਚ ਆਵੇ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਸਾਰੇ ਰਲ ਕੇ, ਭਾਵੇਂ ਵੋਟਾਂ ਸਾਡੀਆਂ 20,000 ਨਿਕਲਣ, ਭਾਵੇਂ 15,000 ਨਿਕਲਣ, ਭਾਵੇਂ 30,000 ਨਿਕਲਣ, ਭਾਵੇਂ 10,000 ਨਿਕਲਣ, ਲੇਕਿਨ ਅਸੀਂ ਇੱਥੋਂ ਕਦੀ ਪੈਰ ਪਿੱਛੇ ਨਹੀਂ ਪੱਟਾਂਗੇ। ਅਸੀਂ ਬੀਬੀ ਸੁਰਜੀਤ ਕੌਰ ਦੇ ਪਰਿਵਾਰ ਦੇ ਨਾਲ ਹੈ ਔਰ ਸੁਰਜੀਤ ਕੌਰ ਨੂੰ ਬੇਨਤੀ ਹੈ, ਤੂੰ ਚਿੰਤਾ ਨਹੀਂ ਕਰਨੀ, ਬਸ ਘਰ ਘਰ ਜਾ ਕੇ ਵੋਟਾਂ ਮੰਗੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਔਰ ਦਿਨ ਰਾਤ ਅਸੀਂ ਤੁਹਾਡੀ ਪਹਿਰੇਦਾਰੀ ਕਰਾਂਗੇ। ਸਾਰੇ ਅਸੀਂ ਜਿਹੜੇ ਬੈਠੇ ਆ, ਸਰਦਾਰ ਮਹਿੰਦਰ ਸਿੰਘ ਜੀ ਹੁਸੈਨਪੁਰੀ ਬੈਠੇ ਨੇ, ਵਡਾਲਾ ਸਾਹਿਬ, ਸਰਦਾਰ ਸਰਵਣ ਸਿੰਘ ਜੀ ਫਿਲੌਰ ਸਾਹਿਬ, ਹੁਣ ਤੁਹਾਨੂੰ ਇਹ ਕੁਝ ਵਿਚਾਰ ਇਹ ਕਰਨਗੇ, ਕਿਉਂਕਿ ਸਾਰਾ ਸਮਾਂ ਮੈਂ ਲਾ ਲਿਆ, ਲੰਬਾ ਸਮਾਂ ਲੱਗੇਗਾ। ਸਾਨੂੰ ਆਸ ਹੈ ਕਿ ਅੱਜ ਲੋਕ ਸਾਡੇ ਨਾਲ ਖੜ੍ਹੇ ਹੈ।
ਪੱਛਮੀ ਜਲੰਧਰ ਦੇ ਵੀ ਔਰ ਬਾਹਰੋਂ ਵੀ ਬਹੁਤ ਦੁਨੀਆ ਨੇ ਇਸ ਗੱਲ ਦਾ ਕੀਤਾ ਕਿ ਦੇਖਿਓ, ਕਿਤੇ ਬੈਠ ਨਾ ਜਾਇਓ, ਸ਼੍ਰੋਮਣੀ ਅਕਾਲੀ ਦਲ ਦਾ ਨਾਂ ਨਿਸ਼ਾਨ ਨਾ ਮਿਟਾ ਦਿਓ। ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਝੂਲਦੇ ਰਹਿਣੇ ਚਾਹੀਦੇ ਔਰ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਅੱਜ ਅਸੀਂ ਪੰਥ ਦੇ ਜੇ ਝੰਡੇ ਉਹ ਝੁਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੀਬੀ ਜੀ, ਇੱਕ ਸਵਾਲ ਕਰ ਲੈਂਦੇ। ਅੱਜ ਜਿਹੜੇ ਬੀਐਸਪੀ ਦੇ ਉਮੀਦਵਾਰ ਹੈ, ਉਹ ਕਹਿੰਦੇ ਜਦੋਂ ਮੈਂ ਨੋਮੀਨੇਸ਼ਨ ਭਰਨ ਜਾਣਾ ਸੀ, ਉਸ ਤੋਂ 1 ਘੰਟਾ ਪਹਿਲਾਂ ਜਿਹੜੀ ਕਿ ਬਾਦਲ ਸਾਹਿਬ ਦੀ ਗੱਲ ਜਿਹੜੀ ਹੈ ਗੜੀ ਸਾਹਿਬ ਨਾਲ ਹੋਈ ਸੀ, ਉਹਨਾਂ ਨੇ ਕਹਿ ਦਿੱਤਾ ਸੀ ਕਿ ਅਸੀਂ ਤੁਹਾਨੂੰ ਸਮਰਥਨ ਦੇ ਰਹੇ ਹਾਂ, ਤੇ ਉਹ ਗੱਲ ਸਾਫ਼ ਹੋ ਗਈ ਸੀ, ਲੇਕਿਨ ਉਸ ਤੋਂ ਬਾਵਜੂਦ ਲੋਕਲ ਲੀਡਰਸ਼ਿਪ ਜਿਹੜੀ ਕੀ ਹੈ ਨੋਮੀਨੇਸ਼ਨ ਫਾਈਲ ਕਰਕੇ ਆਈ ਹੈ।
ਕਿਉਂ? ਸਾਡੇ ਕੋਲ ਨੋਮੀਨੇਸ਼ਨ ਪੇਪਰ ਦੇ ਕਰਕੇ ਸਾਡੇ ਕੋਲ ਸਿੰਬਲ ਆ ਗਿਆ, ਸਾਡੇ ਕੋਲ ਟਿਕਟ ਆਈ, ਨਾਲੇ ਅਸੀਂ ਗੜੀ ਉਹਨਾਂ ਦੀ ਮੰਨਣੀ ਹੈ ਜੀ।
ਸਿੰਬਲ ਦੇ
4 ਮਹੀਨੇ ਪਹਿਲਾਂ ਉਹ ਸਾਡੇ ਖਿਲਾਫ ਇੰਨੇ ਸ਼ਬਦ ਬੋਲਦੇ ਰਹੇ, ਬਾਦਲ ਸਾਹਿਬ ਦੇ ਖਿਲਾਫ ਬੋਲਦੇ ਰਹੇ, ਅਕਾਲੀ ਦਲ ਦੇ ਖਿਲਾਫ ਬੋਲਦੇ ਰਹੇ। ਉਹ ਕਹਿੰਦੇ ਸੀ ਸਾਨੂੰ ਧੋਖਾ ਦਿੱਤਾ। ਅੱਜ ਉਹ 1 ਘੰਟਾ ਪਹਿਲਾਂ ਕਹਿੰਦੇ, ਨੋਮੀਨੇਸ਼ਨ ਤੋਂ 1 ਘੰਟਾ ਪਹਿਲਾਂ, ਤੇ 1 ਘੰਟਾ ਪਹਿਲਾਂ ਤੁਹਾਨੂੰ ਦਿੱਤਾ ਤੇ ਇਹਦੇ ਨਾਲ ਪਾਰਟੀ ਦਾ ਅਲਾਇੰਸ ਹੋ ਜਾਂਦੇ ਹੈ। ਜਿਹੜਾ ਸਾਨੂੰ ਉਹਨਾਂ ਨੇ ਸਿੰਬਲ ਭੇਜਿਆ, ਸਾਨੂੰ ਟਿਕਟ ਭੇਜੀ ਹੈ, ਅਸੀਂ ਕਿਸੇ ਦੀ ਗੱਲ ਕਿਉਂ ਸੁਣੀਏ ਜੀ? ਅਸੀਂ ਕਿਉਂ ਸੁਣੀਏ? ਪ੍ਰਧਾਨ ਸਾਹਿਬ ਨੇ ਕਿਸ ਤਰ੍ਹਾਂ ਕਹਿ ਦਿੱਤਾ ਕਿ ਅਸੀਂ ਕੀਤਾ? ਜੇ ਉਹਨਾਂ ਕਿਹਾ ਸੀ, ਸਾਨੂੰ ਕਹਿੰਦੇ ਕਿ ਪੇਪਰ ਫਾਈਲ ਨਾ ਕਰੋ।
ਸ਼੍ਰੋਮਣੀ ਅਕਾਲੀ ਦਲ
ਕੌਰ ਜੀ ਨੇ ਕਿਹਾ ਹੈਗਾ ਜਿਹੜੇ ਪੰਜਾਬ ਦੇ ਵਿੱਚ ਲੋਕ ਸਭਾ ਦੇ ਇਲੈਕਸ਼ਨ ਹੋਏ ਨੇ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਅਸੀਂ ਜਿੱਤ ਗਏ ਤੇ ਜਿਹੜੇ ਜਿਨ੍ਹਾਂ ਨੇ ਬਗਾਵਤ ਕੀਤੀ ਉਹ ਹਾਰ ਗਏ ਨੇ।
ਮੈਂ ਕਲੀਅਰ ਕਰਦਾ ਸਾਰਾ।
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਬਹੁਤਾ ਸੀਰੀਅਸ ਨਾ ਲਿਆ ਕਰੋ, ਉਹਨਾਂ ਨੇ ਵੀ ਕੁਝ ਕਹਿਣਾ ਹੀ ਹੈ। ਉਹ ਜਿੱਤੇ ਹੈ, ਮੁਬਾਰਕ, ਬਸ।
ਫਲੋਰ ਸਾਹਿਬ, ਇਹਨਾਂ ਨੂੰ ਸੁਣ, ਫਲੋਰ ਸਾਹਿਬ।
ਬੀਬੀ ਜੀ, ਇੱਕ ਸਵਾਲ ਹੋਰ ਹੈ, ਇੱਕ ਸਵਾਲ ਲੈ ਲਓ ਤੁਸੀਂ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਹਾਲਤ ਦੇ ਉੱਤੇ ਹੁਣ ਟਿੱਪਣੀ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਤੱਕੜੀ ਕਿਸੇ ਹੋਰ ਕੋਲ ਹੈ ਤੇ ਸੁਖਬੀਰ ਬਾਦਲ ਕਿਸੇ ਹੋਰ ਦੇ ਹੱਕ 'ਚ ਪ੍ਰਚਾਰ ਕਰਨਗੇ। ਉਹਨਾਂ ਕਿਹਾ ਕਿ ਇਹਨਾਂ ਲੋਕਾਂ ਨੂੰ ਭੇਡ ਬੱਕਰੀਆਂ ਸਮਝ ਕੇ ਰੱਖਿਆ ਹੋਇਆ, ਰੱਬ ਬੜਾ ਬਲਵਾਨ ਹੈ ਕਿ ਤੁਸੀਂ ਬਸਪਾ ਦੇ ਲਈ ਜਿਹੜਾ ਚੁਣਾਵ ਪ੍ਰਚਾਰ ਕਰੋਗੇ ਹੁਣ, ਇਹਨੂੰ ਕਿਵੇਂ ਦੇਖਦੇ?
ਨਹੀਂ, ਅਸੀਂ ਥੋੜ੍ਹਾ ਕਰਾਂਗੇ, ਅਸੀਂ ਤੇ ਸ਼੍ਰੋਮਣੀ ਅਕਾਲੀ ਦਲ ਲਈ ਕਰਾਂਗੇ। ਅਸੀਂ ਤੇ ਤੱਕੜੀ ਜਿਹੜੀ ਸਾਡੀ ਜਿੰਦ ਜਾਨ ਸ਼੍ਰੋਮਣੀ ਅਕਾਲੀ ਦਲ ਹੈ, ਅਸੀਂ ਉਹਦੇ ਲਈ ਪ੍ਰਚਾਰ ਕਰਾਂਗੇ। ਬਾਦਲ ਸਾਹਿਬ ਨੇ ਜੇ ਗਲਤੀ ਕੀਤੀ ਹੈ, ਆਪੇ ਲੋਕਾਂ ਨੂੰ ਪਤਾ ਲੱਗ ਜਾਏਗਾ। ਮੈਂ ਤੇ ਦੇਖੋ ਜੀ, ਇਹਨਾਂ ਅਸੂਲਾਂ ਦੀ ਹੈ ਕਿ ਗਿਆਨੀ ਪੂਰਨ ਸਿੰਘ ਜੀ ਨੇ ਬਤੌਰ ਜਥੇਦਾਰ ਅਕਾਲ ਤਖਤ ਗਲਤੀ ਕੀਤੀ ਸੀ, ਮੈਂ ਤਾਂ ਉਦੋਂ ਵੀ ਨਹੀਂ ਸੀ ਮੰਨੀ। ਪ੍ਰਧਾਨ ਗਲਤੀ ਕਰੇਗਾ, ਅਸੀਂ ਨਹੀਂ ਮੰਨਣਾ। ਅਸੀਂ ਤੇ ਮੰਨਣਾ ਸ਼੍ਰੋਮਣੀ ਅਕਾਲੀ ਦਲ ਨੂੰ, ਅਸੀਂ ਮੰਨਣਾ ਸ਼੍ਰੋਮਣੀ ਅਕਾਲੀ ਦਲ ਦੇ ਸਿਧਾਂਤਾਂ ਨੂੰ, ਉਹਦੀ ਸੋਚ ਨੂੰ, ਉਹਦੀ ਵਿਚਾਰਧਾਰਾ ਨੂੰ। ਇਸੇ ਕਰਕੇ ਤੇ ਇਹਨਾਂ ਮਜ਼ਾਕ ਬਣਾ ਦਿੱਤਾ ਫੜ ਕੇ। ਤਾਂ ਹੀ ਤੇ ਲੋਕੀ ਸਾਰੇ ਜਿਹੜੇ ਕਹਿੰਦੇ ਆ ਕਿ ਪ੍ਰਧਾਨ ਸਾਹਿਬ ਇਹ ਜਿਹੜੇ ਕੁਰਸੀ ਛੱਡੇ, ਕਿਉਂ ਕਹਿੰਦੇ ਆ? ਇਹਨਾਂ ਗੱਲਾਂ ਕਰਕੇ।
ਅੱਛਾ, ਇਹ ਚੀਜ਼ਾਂ ਵੀ ਕਲੀਅਰ ਹੋ ਰਹੀਆਂ। ਕਹਿੰਦੇ ਕਿ ਪਰ ਟਿਕਟ ਦੇਣ ਤੋਂ ਤਾਂ ਪਹਿਲਾਂ ਹੀ ਗੱਲ ਕੀਤੀ ਗਈ ਸੀ ਕਿ ਪਾਰਟੀ ਟਿਕਟ ਵਾਪਸ ਲੈਣ ਨੂੰ ਵੀ ਕਹਿ ਸਕਦੀ ਹੈ। ਉਹ ਕਹਿੰਦੇ ਕਲੈਰਿਟੀ ਪਹਿਲਾਂ ਹੀ ਸੀ।
ਨੋ, ਕੋਈ ਕਲੈਰਿਟੀ ਨਹੀਂ ਸੀ। ਉਹਨਾਂ ਨੇ ਕਿਹਾ ਸੀ ਤੁਸੀਂ ਸਾਰੇ ਸਲਾਹ ਕਰ ਲਓ, ਜੇ ਸਾਰੇ ਮੰਨਦੇ ਸੀ। ਇਕੱਲੇ ਇਕੱਲੇ ਨੂੰ ਪੁੱਛਿਆ, ਸਿਰਫ ਦੋ ਬੰਦਿਆਂ ਨੇ ਕਿਹਾ ਸੀ। ਈਵਨ ਕੇਪੀ ਸਾਹਿਬ ਨੇ ਕਿਹਾ ਨਹੀਂ, ਬਿਲਕੁਲ ਨਹੀਂ ਸੀ ਸਮਝੌਤਾ ਕਰਨਾ। ਡਾਕਟਰ ਸੁੱਖੀ ਨੇ ਕਿਹਾ ਨਹੀਂ ਸਮਝੌਤਾ ਕਰਨਾ। ਸਾਨੂੰ ਇਹ ਥੋੜ੍ਹੀ ਕਿਹਾ ਸੀ, ਉਹਨਾਂ ਕਿਹਾ ਸੀ ਜੇ ਉਹ ਕਹਿਣ ਤੇ ਆਪਾਂ ਫਿਰ ਅਸੀਂ ਕਿਹਾ ਜੀ, ਇਹਦਾ ਮਤਲਬ ਆਪਾਂ ਭੱਜਣਾ ਹੀ ਚਾਹੁੰਦੇ ਹਾਂ। ਜੇ ਭੱਜਣਾ ਚਾਹੁੰਦੇ ਹੋ, ਤੁਹਾਡੀ ਮਰਜ਼ੀ ਹੈ। ਅਸੀਂ ਕਿਉਂ ਭੱਜੀਏ ਜੀ? ਸਾਨੂੰ ਨਾ ਦਿੰਦੇ ਟਿਕਟ, ਨਾ ਭੇਜਦੇ ਆਪਣੇ ਸਿੰਬਲ ਵਾਸਤੇ ਪੇਪਰ।
ਬੀਬੀ ਜੀ, ਕੱਲ੍ਹ ਨਾ ਅਪੀਲ ਕੀਤੀ ਗਈ ਸੀ ਉਮੀਦਵਾਰ ਵੱਲੋਂ ਕਿ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਜਾਂ ਫਿਰ ਸਿਮਰਨਜੀਤ ਸਿੰਘ ਮਾਨ ਦੇ ਪਰਿਵਾਰ, ਕਿ ਉਹਨਾਂ ਵੱਲੋਂ ਕੋਈ ਰਿਸਪੌਂਸ ਆਇਆ ਵਾ, ਕਿ ਕੱਲ੍ਹ ਅਪੀਲ ਕੀਤੀ ਗਈ ਸੀ?
ਦੇਖੋ ਜੀ, ਅਸੀਂ ਤੇ ਸਾਰੀ ਸਿੱਖ ਸੰਗਤ ਨੂੰ ਅਪੀਲ ਕਰਦੇ ਹਾਂ, ਸਾਰੀ ਪੰਥਕ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ, ਸਾਰੀ ਸਿੱਖ ਸੰਸਥਾਵਾਂ ਨੂੰ ਅਪੀਲ ਕਰਦੇ ਹਾਂ ਔਰ ਸਾਰੇ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਔਰ ਜੋ ਦਰਦ ਰੱਖਦਾ, ਇੱਕ ਗਰੀਬ ਪਰਿਵਾਰ ਦੇ ਨਾਲ ਦਰਦ ਰੱਖਦਾ, ਜੋ ਸ਼੍ਰੋਮਣੀ ਅਕਾਲੀ ਦਲ ਨਾਲ ਦਰਦ ਰੱਖਦਾ, ਜਿਹੜਾ ਸਮਝਦਾ ਕਿ ਇਹ ਪਾਰਟੀ ਕੁਰਬਾਨੀਆਂ ਚੋਂ ਨਿਕਲੀ ਪਾਰਟੀ ਹੈ, ਇਹ ਸ਼ਹੀਦਾਂ ਦੀ ਪਾਰਟੀ ਹੈ, ਇਹਨੂੰ ਅਸੀਂ ਉੱਚਾ ਝੰਡਾ ਰੱਖੀਏ। ਅਸੀਂ ਹਰ ਇੱਕ ਨੂੰ ਅਪੀਲ ਕਰਦੇ ਹਾਂ, ਭਾਵੇਂ ਉਹ ਕੋਈ ਐਮਪੀ ਹੋਵੇ, ਭਾਵੇਂ ਕੋਈ ਐਮਐਲਏ ਹੋਵੇ, ਭਾਵੇਂ ਕੋਈ ਵਰਕਰ ਹੋਵੇ, ਭਾਵੇਂ ਕੋਈ ਸਧਾਰਨ ਜਿਹੜਾ ਵੋਟਰ ਹੋਵੇ, ਅਸੀਂ ਹਰ ਇੱਕ ਨੂੰ ਅਪੀਲ ਕਰਦੇ।
ਅਕਾਲੀ ਦਲ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕਦੀ ਇਸ ਤਰ੍ਹਾਂ ਨਹੀਂ ਹੋਇਆ, ਟਿਕਟ ਦੇ ਕੇ ਇਸ ਤਰ੍ਹਾਂ ਵਾਪਸ ਲਾਸਟ ਟਾਈਮ ਤੇ ਲੈ ਲਿੱਤੀ ਜਾਵੇ।
ਸਾਡੇ ਪ੍ਰਧਾਨ ਜੀ ਨਵੇਂ ਨਵੇਂ ਇਤਿਹਾਸ ਸਿਰਜਦੇ ਹੁੰਦੇ ਆ, ਕਿਉਂਕਿ ਉਹਦਾ ਕੰਮ ਹੈ, ਉਹਦਾ ਕੰਮ ਹੈ ਕਿ ਹਰ ਚੀਜ਼ ਵਿੱਚ ਇਤਿਹਾਸ ਬਣਾਉਣਾ ਹੈ।
ਔਰ
Subscribe to One India channel and never miss an update.